Laadli (ਭਾਗ 22)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਅੱਜ ਦਾ ਭਾਗ ਸ਼ੁਰੂ ਕਰੀਏ ਅਸੀਂ। ਪਾਠ ਚਲਦੇ ਚਲਦੇ ਗੁੱਡੀ ਬੈਠੀ ਬੈਠੀ ਹੀ ਹੱਥ ਜੋੜ ਕੇ ਸੌਂ ਗਈ। ਮਾਂ ਨੂੰ ਨੀਂਦ ਨਹੀਂ ਆ ਰਹੀ ਸੀ। ਮਾਮੀ ਫੇਰ ਲਾਗੇ ਆ ਕੇ ਬਹਿ ਗਈ ਸੰਤੋਖੀ ਦੇ। ਫੇਰ ਪਰੇਸ਼ਾਨ ਜਿਹੀ ਹੋ ਗਈ ਸੰਤੋਖੀ, ਸੋਚੀ ਜਾਵੇ ਕਿ ਫੇਰ ਕਿਤੇ ਕੋਈ ਗੱਲ ਨਾ ਛੇੜ ਲਵੇ, ਨਾ ਤਾਂ ਇਹ ਸਮਾਂ ਦੇਖਦੀ ਆ ਨਾ ਮਾਹੌਲ ਦੇਖਦੀ ਆ। ਸ਼ਿੰਦਰੋ ਦੀਆਂ ਅੱਖਾਂ 'ਚ ਜਮਾਂ ਨੀਂਦ ਨਹੀਂ ਸੀ। ਭਾਈ ਜੀ ਤੋਂ ਪੁੱਛ ਕੇ ਆਪ ਹੀ ਮਹਾਰਾਜ ਜੀ ਦੀ ਸਵਾਰੀ ਕੋਲ ਬਹਿ ਕੇ ਪਾਠ ਕਰਨ ਲੱਗੀ। ਭਾਈ ਜੀ ਇੱਕ ਪਾਸੇ ਬੈਠ ਗਏ। ਦੇਖਦੇ ਦੇਖਦੇ ਸਵੇਰ ਦੇ 5 ਵੱਜ ਗਏ। ਮਾਮੇ ਨੇ ਆਪਣੇ ਸਾਥੀਆਂ ਮਿੱਤਰਾਂ ਨੂੰ ਨਾਲ ਲਗਾ ਕੇ ਦਰੀਆਂ ਵਗੈਰਾ ਵਿਛਾ ਦਿੱਤੀਆਂ। ਵਿਹੜੇ 'ਚ ਅੱਜ ਕਾਫੀ ਇਕੱਠ ਹੋਣਾ ਸੀ, ਭੋਗ ਸੀ ਨਾ ਅੱਜ। 6 ਕੁ ਵੱਜਦੇ ਨੂੰ ਮਲਕੀਤ ਆ ਗਿਆ। ਸ਼ਿੰਦਰੋ ਤੇ ਗੁੱਡੀ ਦਾ ਸਿਰ ਪਲੋਸਿਆ ਪਹਿਲਾਂ, ਫਿਰ ਸੰਤੋਖੀ ਕੋਲ ਆ ਕੇ ਬਹਿ ਗਿਆ। ਹਾਲੇ ਕੋਈ ਖਾਸ ਰਿਸ਼ਤੇਦਾਰ ਨਹੀਂ ਆਏ ਸੀ। ਮਾਮਾ ਵੀ ਕੰਮ 'ਚ ਲੱਗਾ ਹੋਇਆ ਸੀ। ਮਾਮੀ ਦੇ ਮਨ ਵਿੱਚ ਆਇਆ ਕਿ ਗੁੱਡੀ ਵਾਲੀ ਗੱਲ ਕਰ ਲਵਾਂ, ਮਗਰੋਂ ਸਮਾਂ ਨਹੀਂ ਮਿਲਣਾ ਤੇ ਗੁਰਦੁਆਰਾ ਸਾਹਿਬ 'ਚ ਚਲੇ ਜਾਣਾ, ਫਿਰ ਰਹਿ ਹੀ ਜਾਣੀ ਆ ਗੱਲ। ਨਾਲੇ ਉੱਥੇ ਜਾਵਾਂਗੇ ਤੇ ਮੈਂ ਗੁੱਡੀ ਦੀ ਨਜ਼ਰ ਕਢਾ ਦੂੰ। ਮੈਂ ਸੋਚਦੀ ਹਾਂ ਜੀਜੇ ਨਾਲ ਗੱਲ ਕਰ ਹੀ ਲਵਾਂ। ਫਿਰ ਚਾਹ ਲੈ ਕੇ ਮਾਮੀ ਸੰਤੋਖੀ ਤੇ ਮਲਕੀਤ ਕੋਲ ਆ ਗਈ ਤੇ ਕਹਿਣ ਲੱਗੀ, ਭੈਣ ਜੀਜੇ ਨਾਲ ਗੱਲ ਕੀਤੀ ਤੂੰ? ਸੰਤੋਖੀ ਹੈਰਾਨ ਹੋ ਕੇ ਮਾਮੀ ਵੱਲ ਵੇਖਣ ਲੱਗੀ ਕਿ ਭਾਬੀ ਕਰੀ ਕੀ ਜਾਂਦੀ ਆ, ਆਖਿਰ ਕੀ ਹੈ ਇਹਦੇ ਮਨ 'ਚ? ਫਿਰ ਆਪ ਹੀ ਮਾਮੀ ਬੋਲੀ, ਚੱਲ ਛੱਡ ਭੈਣ, ਤੂੰ ਵੀ ਬਾਹਲਾ ਸੋਚਦੀ ਆ, ਤੇਥੋਂ ਨਹੀਂ ਕੋਈ ਗੱਲ ਹੋਣੀ, ਮੈਂ ਆਪ ਗੱਲ ਕਰਦੀ ਆ। ਫਿਰ ਆਪ ਹੀ ਬੋਲੀ, ਜੀਜੇ ਇੱਕ ਮੁੰਡਾ ਦੇਖਿਆ ਗੁੱਡੀ ਲਈ, ਅੱਜ ਮੇਰੇ ਪਿੰਡੋਂ ਆਉਣਾ ਸਾਰਿਆਂ ਨੇ, ਮੇਰੇ ਮਾਪਿਆਂ ਨੇ ਤੇ ਉਹਨਾਂ ਨਾਲ ਰਿਸ਼ਤੇਦਾਰਾਂ ਨੇ ਵੀ ਆਉਣਾ ਉਹਨਾਂ ਨੇ। ਜਿਹੜਾ ਮੁੰਡਾ ਮੈਂ ਗੁੱਡੀ ਲਈ ਦੇਖਿਆ, ਮੈਂ ਸੁਨੇਹਾ ਘੱਲਿਆ ਸੀ ਨਾ ਬੇਬੇ ਦੇ ਭੋਗ ਦਾ। ਮਲਕੀਤ ਨੇ ਚਾਹ ਦੀ ਘੁੱਟ ਭਰੀ ਹੀ ਸੀ ਕਿ ਉਹਦੀ ਬਾਹਰ ਆਉਣ ਵਾਲੀ ਹੋ ਗਈ ਤੇ ਸੰਤੋਖੀ ਵੱਲ ਵੇਖਣ ਲੱਗਾ। ਮਾਮੀ ਹੁਣ ਕਿੱਥੋਂ ਰੁਕਦੀ ਆ, ਇੱਧਰ ਉੱਧਰ ਦੇਖਦੀ ਹੋਈ ਫਟਾਫਟ ਆਪਣੀ ਗੱਲ ਕਹੀ ਜਾਏ। ਸੰਤੋਖੀ ਬੋਲੀ, ਭਾਬੀ ਕੋਈ ਗੱਲ ਨਹੀਂ, ਸੋਚਦੇ ਆਂ, ਹਾਲੇ ਨਾ ਕੋਈ ਗੱਲ ਕਰ। ਮਾਮੀ ਬੋਲੀ, ਭੈਣ ਸੋਚ ਨਾ, ਚੰਗੇ ਭਲੇ ਬੰਦੇ ਆ, ਫਿਰ ਪਤਾ ਨਹੀਂ ਕਦੋਂ ਆਉਣ ਨਾ ਆਉਣ, ਨਾਲੇ ਹੁਣ ਤਾਂ ਨਜ਼ਰ ਕਢਾਈ ਜਾਊਗੀ, ਤੂੰ ਜ਼ਿਆਦਾ ਨਾ ਸੋਚ। ਇੰਨੇ ਨੂੰ ਮਾਮਾ ਆ ਗਿਆ, ਮਲਕੀਤ ਨੂੰ ਨਾਲ ਲੈ ਕੇ ਜਾਣਾ ਸੀ ਗੁਰਦੁਆਰਾ ਸਾਹਿਬ ਵਿੱਚ। ਹੁਣ ਸਾਰੇ ਗੁਰਦੁਆਰਾ ਸਾਹਿਬ ਪਹੁੰਚ ਗਏ। ਵਾਹਵਾ ਇਕੱਠ ਹੋਇਆ ਸੀ। ਬੀਬੀ ਦਾ ਅਫਸੋਸ ਕੀਤਾ, ਕੀਰਤਨ ਹੋਇਆ, ਸ਼ਿੰਦਰੋ ਨੇ ਵੀ ਸ਼ਬਦ ਗਾਇਨ ਕੀਤਾ, ਉਹ ਤਾਂ ਉੱਥੋਂ ਉੱਠ ਹੀ ਨਹੀਂ ਰਹੀ ਸੀ। ਲੰਗਰ ਛਕਾਇਆ ਗਿਆ ਸੰਗਤ ਨੂੰ। ਮਗਰੋਂ ਸਭ ਨੂੰ ਜਾਣ ਵੇਲੇ ਗੜਵੀਆਂ ਦਿੱਤੀਆਂ ਗਈਆਂ, ਬੇਬੇ ਦਾ ਨਾਂ ਲਿਖਿਆ ਹੋਇਆ ਸੀ ਉੱਤੇ। ਹੁਣ ਸੰਤੋਖੀ ਮਲਕੀਤ ਨਾਲ ਗੁਰਦੁਆਰਾ ਸਾਹਿਬ ਅੰਦਰ ਬੈਠੀ ਸੀ, ਹਾਲੇ ਵੀ ਮਨ ਖਰਾਬ ਕਰ ਰਹੀ ਸੀ ਮਾਂ ਨੂੰ ਯਾਦ ਕਰਕੇ।
ਗੁੱਡੀ ਮਾਂ ਨੂੰ ਹੌਸਲਾ ਦੇ ਰਹੀ ਸੀ ਤੇ ਆਪ ਵੀ ਰੋ ਰਹੀ ਸੀ। ਇੰਨੇ ਨੂੰ ਮਾਮੀ ਦੁਬਾਰਾ ਆਪਣੇ ਮਾਪਿਆਂ ਨੂੰ ਲੈ ਆਈ ਸੰਤੋਖੀ ਹੋਰਾਂ ਨੂੰ ਮਿਲਵਾਉਣ ਵਾਸਤੇ। ਹੌਲੀ ਜਿਹੇ ਕਹਿਣ ਲੱਗੀ, ਰੋਣੇ ਧੋਣੇ ਚੋਂ ਕਿੱਥੋਂ ਪਤਾ ਲੱਗਦਾ ਵਾ ਕੌਣ ਕਿੱਥੇ ਬੈਠਾ ਕੌਣ ਕਿਤੇ ਨਹੀਂ। ਆ ਜਾਓ ਇੱਧਰ ਨੂੰ ਹੀ ਬੈਠ ਜਾਓ, ਭੈਣ ਨਾਲ ਹੁਣੀ ਗੱਲ ਕਰ ਲਾਂਗੇ ਆਪਾਂ। ਮਗਰੇ ਹੀ ਮਾਮੀ ਦੇ ਦੋ ਤਿੰਨ ਹੋਰ ਬਜ਼ੁਰਗ ਬੀਬੀਆਂ ਬੰਦੇ ਇੱਕ ਦੋ ਅੱਧਖੜ ਉਮਰ ਦੇ ਆ ਕੇ ਇੱਕ ਪਾਸੇ ਜਿਹੇ ਨੂੰ ਬੈਠ ਗਏ। ਮਾਮੀ ਦੀ ਬੀਬੀ ਜੋ ਕਿ ਕਾਫੀ ਬਜ਼ੁਰਗ ਸੀ, ਇੱਕ ਤਾਂ ਮਸਾਂ ਬਿਠਾਇਆ ਗਿਆ ਦੇਹ ਭਾਰੀ ਹੋਣ ਕਰਕੇ, ਫਿਰ ਬੈਠੀ ਹੋਈ ਸੰਤੋਖੀ ਦਾ ਸਿਰ ਪਲੋਸਣ ਲੱਗੀ ਤੇ ਕਹਿਣ ਲੱਗੀ, ਨਾ ਨਾ ਮੱਲ, ਨਾ ਧੀਏ, ਤੂੰ ਰੋ ਨਾ, ਇਹ ਤਾਂ ਰੱਬ ਦਾ ਭਾਣਾ ਸੀ, ਰੱਬ ਦੇ ਚਰਨਾਂ 'ਚ ਗਈ ਆ ਤੇਰੀ ਬੇਬੇ, ਤੇਰੀ ਐਦਾਂ ਨਹੀਂ ਰੋਈਦਾ ਹੁੰਦਾ। ਨਾਲੇ ਧੀਏ ਦੇਖ, ਆ ਮੇਰੀ ਧੀ ਆ ਨਾ, ਇਹਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਤੇਰੀ ਮਾਂ ਦੀ, ਤੇ ਆਹ ਗੁੱਡੀ ਆ ਤੇਰੀ ਧੀ, ਨਿੱਕੀ ਜਿਹੀ ਨੂੰ ਦੇਖਿਆ ਸੀ, ਬੜੇ ਚਿਰ ਹੋ ਗਿਆ। ਗੁੱਡੀ ਨੇ ਬੀਬੀ ਦੇ ਵੱਲ ਹੱਥ ਜੋੜੇ। ਬੀਬੀ ਲਗਾਤਾਰ ਹੀ ਬੋਲੀ ਜਾ ਰਹੀ ਸੀ। ਮਗਰੋਂ ਸ਼ਿੰਦਰੋ ਗੁੱਡੀ ਨੂੰ ਲੈ ਗਈ। ਬੀਬੀ ਗੁੱਡੀ ਕੰਨੀ ਦੇਖੀ ਜਾਵੇ ਗੌਰ ਨਾਲ। ਹੌਲੀ ਹੌਲੀ ਸੰਤੋਖੀ ਥੋੜ੍ਹਾ ਸੁਰਤ ਸਿਰ ਹੋਈ ਤੇ ਬੀਬੀ ਵੱਲ ਵੇਖਣ ਲੱਗੀ ਤੇ ਬੀਬੀ ਨੂੰ ਬੇਬੇ ਦੀਆਂ ਗੱਲਾਂ ਦੱਸਣ ਲੱਗੀ ਆਪਣੀ ਦੀਆਂ। ਬੀਬੀ ਵੀ ਕਹਿਣ ਲੱਗੀ, ਦੇਖ ਮੇਰੀ ਧੀ ਨੇ ਕਿੰਨੀ ਸੇਵਾ ਕੀਤੀ ਹੈ ਤੇਰੀ ਬੇਬੇ ਦੀ, ਨਹੀਂ ਤਾਂ ਕਿੱਥੋਂ ਕਰਦੀਆਂ ਨੇ ਅੱਜ ਕੱਲ੍ਹ ਕੁੜੀਆਂ, ਕਿੱਥੋਂ ਪੁੱਛਦੀਆਂ ਨੇ ਬੇਗਾਨੀਆਂ। ਕਦੇ ਬੇਬੇ ਤੇਰੀ ਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਮੇਰੀ ਧੀ ਨੇ। ਗੱਲਾਂ ਬਾਤਾਂ ਕਰਦੀ ਬੀਬੀ ਨਾਲ ਹੀ ਬੋਲੀ, ਉਹ ਸਾਹਮਣੇ ਜਿਹੜੇ ਬੈਠੇ ਨੇ ਨਾ, ਇਹ ਸਾਡੇ ਪਿੰਡ ਦੇ ਉੱਚੇ ਬੰਦੇ ਨੇ, ਕਹਿੰਦੇ ਕਹਾਉਂਦੇ ਬਾਹਲੇ ਚੰਗੇ ਨੇ, ਸਰਪੰਚ ਦੇ ਰਿਸ਼ਤੇਦਾਰਾਂ ਵਿੱਚੋਂ ਨੇ ਇਹ। ਸੰਤੋਖੀ ਨੇ ਉਹਨਾਂ ਵੱਲ ਦੇਖ ਕੇ ਉਹਨਾਂ ਨੂੰ ਅਣਦੇਖਿਆ ਕਰ ਦਿੱਤਾ ਤੇ ਆਪਣੀ ਬੇਬੇ ਦੀਆਂ ਗੱਲਾਂ ਕਰਨ ਲੱਗੀ ਬੀਬੀ ਨਾਲ। ਪਰ ਬੀਬੀ ਤਾਂ ਮਾਮੀ ਤੋਂ ਵੀ ਸਿਰਾ ਸੀ। ਫਿਰ ਬੋਲੀ, ਤੇਰੇ ਨਾਲ ਮੇਰੀ ਧੀ ਨੇ ਗੱਲ ਕੀਤੀ ਹੋਣੀ ਆ, ਉਹ ਜਿਹੜਾ ਗਬਲਾ ਮੁੰਡਾ ਬੈਠਾ ਨਾ ਵਿਚਕਾਰਲਾ, ਉਹ ਗਬਲਾ, ਉਹ ਮੁੰਡਾ ਵਾਹ, ਕੁੜੀਆਂ ਤਾਂ ਮੈਂ ਬਾਹਲੀਆਂ ਦੇਖੀਆਂ ਨੇ ਪਰ ਕੋਈ ਪਸੰਦ ਨਹੀਂ ਆਈ। ਆਖੇ ਕੋਈ ਨਹੀਂ, ਛੱਡ ਛਡਈਏ ਵਾਲੀ ਵੀ ਚੱਲ ਜਾਊ, ਬਸ ਘਰ ਸਾਂਭਣ ਵਾਲੀ ਹੋਣੀ ਚਾਹੀਦੀ ਆ। ਨਾਲ ਹੀ ਬੀਬੀ ਬੋਲੀ, ਲੈ ਦੱਸ, ਮੈਂ ਕੁੜੀਆਂ ਲੜ ਬੰਨੀਆਂ ਨੇ, ਮੈਨੂੰ ਹੀ ਕਹਿੰਦੇ ਰਹਿੰਦੇ ਆ ਕਿ ਆਪਣੀ ਧੀ ਵਰਗੀ ਸਿਆਣੀ ਚੰਗੀ ਕੁੜੀ ਲੱਭ ਕੇ ਦੇ। ਸੰਤੋਖੀ ਨੇ ਦੁਬਾਰਾ ਨਜ਼ਰ ਘੁਮਾ ਕੇ ਸਾਹਮਣੇ ਵੇਖਿਆ ਤੇ ਚੁੱਪ ਰਹੀ, ਮੂੰਹ ਫੇਰ ਲਿਆ। ਬੀਬੀ ਫੇਰ ਬੋਲੀ, ਹਾਂ ਸੱਚ, ਲੈ ਆਪਣੀ ਗੁੱਡੀ ਦਾ ਵੀ ਤਾਂ ਛੱਡ ਛਡਈਆ ਹੋ ਗਿਆ ਸੀ, ਮੈਂ ਸੁਣਿਆ ਸੀ ਪਿੱਛੇ ਦੱਸ ਰਹੀ ਸੀ ਮੇਰੀ ਧੀ। ਗੁੱਡੀ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ। ਲੈ ਨਹੀਂ ਤਾਂ ਕੌਣ ਸੋਚਦਾ ਕਿਸੇ ਲਈ, ਉਹ ਤਾਂ ਮੇਰੀ ਧੀ ਨੇ ਦੱਸਿਆ। ਬੀਬੀ ਆਪਣੀ ਗੁੱਡੀ ਬਾਰੇ ਬੀਬੀ ਗੁੱਡੀ ਬਾਰੇ ਕਹਿਣ ਲੱਗੀ, ਲੈ ਦੱਸ ਮੈਂ ਵੀ ਨਾ ਕੀ ਕੀ ਗੱਲਾਂ ਕਰੀ ਜਾਂਦੀ ਹਾਂ।
ਬੀਬੀ ਆਨਾ ਬਹਾਨਾ ਲਾ ਕੇ ਸੰਤੋਖੀ ਨਾਲ ਗੱਲਾਂ ਕਰ ਰਹੀ ਸੀ ਤੇ ਮੁੱਦੇ 'ਤੇ ਨਹੀਂ ਆ ਰਹੀ ਸੀ, ਪਰ ਸੰਤੋਖੀ ਸਮਝ ਰਹੀ ਸੀ ਕਿ ਬੀਬੀ ਕੀ ਕਹਿਣਾ ਚਾਹੁੰਦੀ ਆ। ਸੰਤੋਖੀ ਮਾਮੀ ਵੱਲ ਵੇਖਣ ਲੱਗੀ ਤੇ ਮਾਮੀ ਆਪਣੀ ਬੀਬੀ ਵੱਲ ਵੇਖੀ ਜਾਏ। ਬੀਬੀ ਬੋਲ ਬੋਲ ਕੇ ਚੁੱਪ ਹੋ ਗਈ ਕਿ ਸੰਤੋਖੀ ਕੁਝ ਕਹੂਗੀ, ਪਰ ਸੰਤੋਖੀ ਗੌਰ ਨਾਲ ਬੀਬੀ ਵੱਲ ਵੇਖੀ ਗਈ, ਗੌਰ ਨਾਲ ਮਾਮੀ ਵੱਲ ਵੇਖੀ ਗਈ, ਮਤਲਬ ਆਪਣੀ ਭਾਬੀ ਵੱਲ ਵੇਖੀ ਗਈ ਕਿ ਕਿੱਦਾਂ ਦੇ ਮਾਹੌਲ 'ਤੇ ਇਹ ਕਿਵੇਂ ਦੀਆਂ ਗੱਲਾਂ ਕਰ ਰਹੀਆਂ ਨੇ ਦੋਵੇਂ ਜਾਣੀਆਂ। ਪਰ ਸੰਤੋਖੀ ਚੁੱਪ ਰਹੀ, ਕੁਝ ਵੀ ਨਹੀਂ ਬੋਲੀ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।